ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਸਤਿ ਸ੍ਰੀ ਅਕਾਲ। ਅੱਜ ਬਹੁਤ ਅੱਛਾ ਲੱਗ ਰਿਹਾ ਹੈ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ, ਸਪੈਸ਼ਲੀ ਛੋਟੇ ਬੱਚੇ ਤੇ ਜਿਹੜੇ ਨੇ, ਉਹ ਸਾਰੇ ਕਾਪੀਆਂ ਨਾਲ ਲੈ ਕੇ ਆਏ ਨੇ, ਕਾਪੀਆਂ ਪੈਨ ਨਾਲ ਲੈ ਕੇ ਆਏ ਨੇ। ਜੇਕਰ ਅਸੀਂ ਵੇਖੀਏ ਕਿ ਬੱਚੇ ਸਾਡੇ ਭੁੰਜੇ ਬੈਠੇ ਨੇ ਤੇ ਬੜੀ ਮਾੜੀ ਗੱਲ ਹੈ, ਤੇ ਫੇਰ ਸਾਨੂੰ ਠੰਡਾ ਬੁਰਜ ਯਾਦ ਆਣਾ ਚਾਹੀਦਾ। ਉਹ ਠੰਡਾ ਬੁਰਜ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਜਿਹੜੇ ਨੇ, ਉਹਨਾਂ ਨੇ ਪੂਰੀ ਰਾਤ ਜਿਹੜੀ ਹੈ ਉਹ ਕਿੰਨੇ ਤਸੀਹਿਆਂ 'ਚ ਗੁਜ਼ਾਰੀ। ਸੋ ਅੱਜ ਉਸੇ ਸਿਲਸਿਲੇ ਵਿੱਚ ਅੱਜ ਦਾ ਦਿਨ ਖਾਸ ਇਸ ਕਰਕੇ ਆ ਕਿ ਅੱਜ ਇੱਕ ਬਹੁਤ ਵੱਡੇ ਧਰਮ ਯੁੱਧ ਦੇ ਨਾਮ ਤੇ ਇਹ ਦਿਨ ਜਿਹੜਾ ਹੈ ਇਤਿਹਾਸ ਵਿੱਚ ਰਿਹਾ ਹੈ। ਸਾਰੇ ਬੱਚਿਆਂ ਨੇ ਜਿਹੜਾ ਇੰਪੋਰਟੈਂਟ ਪੁਆਇੰਟਸ ਉਹਨਾਂ ਨੂੰ ਲੱਗਣ, ਉਹਨਾਂ ਦੀ ਨੋਟਿੰਗ ਲੈ ਲੈਣੀ ਹੈ। ਹੁਣੇ ਚੱਲਣ ਤੋਂ ਪਹਿਲੇ ਮੈਂ ਕੁਝ ਲਾਈਨਾਂ ਜਿਹੜੀਆਂ ਸੀਗੀਆਂ ਉਹ ਲਿਖੀਆਂ, ਆਂਦੇ ਬਾਕੀ ਘਰੋਂ। ਅੱਜ ਜੰਗੇ ਚਮਕੌਰ ਤੇ ਗੱਲ ਹੋਣੀ ਹੈ। सजदा करो इसको, है ये चमकौर की गढ़ी। सजदा करो इसको, है ये चमकौर की गढ़ी। बहिश्त है ये धर्म की, पापों से जो लड़ी। वो देव थे, फरिश्ते थे, चले शहादत को थामने। गिनती में थे 40 और 10 लाख थे सामने। है हिंद में ये तीरथ, है खालसे का ऊंचा धाम। है हिंद में ये तीरथ, है खालसे का ऊंचा धाम। रहती दुनिया तक रहेगा चमकौर तेरा नाम। कटवाए खुद फर्जंद यहाँ आंखों के सामने, कटवाए खुद फर्जंद यहाँ आंखों के सामने। खुद बाप ने पिलाया उन्हें शहादत का भर के जाम, खुद बाप ने पिलाया उन्हें शहादत का भर के जाम। ਸਾਰਿਆਂ ਨੇ ਫਤਿਹ ਦੀ ਸਾਂਝ ਪਾਣੀ ਹੈ। ਬੋਲੇ ਸੋ ਨਿਹਾਲ। ਸੋ ਬੱਚੇ, ਜਿਹੜੀ ਗੱਲ ਸ਼ੁਰੂ ਹੁੰਦੀ ਹੈ, ਜਦੋਂ ਅਸੀਂ ਇੱਕ ਦੋ ਵਰਡਸ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਇੱਕ ਹੈ ਜੰਗ, ਇੱਕ ਹੈ ਸਾਕਾ। ਸਾਕਾ ਜਿਹੜਾ ਹੈ ਉਹ ਸ਼ਬਦ ਜੁੜਦਾ ਹੈ ਸਾਕਾ ਸਰਹੰਦ ਦੇ ਨਾਲ, ਜਿਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ। ਤੇ ਚਮਕੌਰ ਸਾਕਾ ਨਹੀਂ ਹੈ, ਚਮਕੌਰ ਇੱਕ ਜੰਗ ਹੈ, ਕਿਉਂਕਿ ਇਹਦੇ ਵਿੱਚ ਬਕਾਇਦਾ ਇੱਕ ਲੜਾਈ ਹੈ।
ਜੇਕਰ ਕਿਸੇ ਕਵੀ ਨੂੰ ਕਿਹਾ ਜਾਵੇ ਕਿ ਚਮਕੌਰ ਦੇ ਬਾਰੇ ਚ ਲਿਖੋ, ਤੇ ਉਹਦੇ ਜਿਹੜੀਆਂ ਕਵਿਤਾ ਦੀਆਂ ਲਾਈਨਾਂ ਹੋਣਗੀਆਂ, ਉਹਦੇ ਵਿੱਚ ਕਰੁਣਾ ਰਸ ਨਹੀਂ ਹੋਏਗਾ, ਉਹਦੇ ਵਿੱਚ ਬੀਰ ਰਸ ਹੋਏਗਾ। ਤੇ ਜੇਕਰ ਅਸੀਂ ਸਾਕਾ ਸਰਹੰਦ ਦੇ ਉੱਤੇ ਜਿੰਨੀਆਂ ਕਵਿਤਾਵਾਂ ਪੜ੍ਹਦੇ ਹਾਂ, ਉਹ ਹਾਰਟ ਟੱਚਿੰਗ ਹੁੰਦੀਆਂ ਨੇ, ਉਹਦੇ ਵਿੱਚ ਕਰੁਣਾ ਬਹੁਤ ਹੁੰਦੀ ਹੈ। ਸੋ ਸਾਕਾ ਸਰਹੰਦ ਹੈ ਤੇ ਚਮਕੌਰ ਇੱਕ ਜੰਗ ਹੈ। ਗੱਲ ਚੱਲਦੀ ਹੈ ਅਨੰਦਪੁਰ ਸਾਹਿਬ ਤੋਂ, ਤੇ ਗੱਲ ਚੱਲਦੀ ਹੈ, ਜੇਕਰ ਇਹਨੂੰ ਆਪਾਂ ਸ਼ੁਰੂਆਤ ਕਰੀਏ ਤੇ ਇਤਿਹਾਸ ਇੰਨਾ ਲੰਬਾ ਹੈ ਕਿ ਇਹ ਸ਼ਾਇਦ ਇੱਕ ਦਿਨ ਵੀ ਇਹਦੇ ਲਈ ਘੱਟ ਹੈਗਾ, ਜੇਕਰ ਇਸ ਪੂਰੀ ਦਾਸਤਾਨ ਨੂੰ ਬਿਆਨ ਕਰਨਾ ਹੋਵੇ। ਦਾਸਤਾਨ ਨਹੀਂ ਹੈ, ਇਹ ਇਤਿਹਾਸ ਹੈ। ਗੱਲ ਅਨੰਦਪੁਰ ਸਾਹਿਬ ਦੀ ਹੈ ਕਿ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਉੱਥੇ ਪਹਿਲੇ ਇੱਕ ਪਿੰਡ ਹੁੰਦਾ ਸੀਗਾ ਜਿਹਦਾ ਨਾਮ ਸੀਗਾ ਮਾਕੋਵਾਲ। ਨੋਟਿੰਗ ਲਈ ਜਾਣੀ ਹੈ। ਪਿੰਡ ਸੀਗਾ, ਨਾਮ ਸੀਗਾ ਮਾਕੋਵਾਲ। ਹਿਮਾਚਲ ਦੇ ਰਾਜੇ ਸਨ, ਉਹਨਾਂ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜਗ੍ਹਾ ਜਿਹੜੀ ਸੀ ਪਿੰਡ ਦੀ ਖਰੀਦੀ ਸੀ। ਉਹਨਾਂ ਨੇ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ ਇਸ ਪਿੰਡ ਦਾ ਨਾਮ ਬਾਅਦ ਵਿੱਚ ਚੇਂਜ ਕੀਤਾ, ਇਸ ਥਾਂ ਦਾ, ਤੇ ਨਾਮ ਹੋਇਆ ਚੱਕ ਨਾਨਕੀ। ਇਹ ਚੱਕ ਨਾਨਕੀ ਜਿਹੜਾ ਹੈ, ਉਸ ਤੋਂ ਬਾਅਦ ਅਨੰਦਪੁਰ ਸਾਹਿਬ ਕਿਵੇਂ ਬਣਦਾ ਹੈ ਕਿ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ ਤੇ ਉਹਨਾਂ ਦੇ ਜਿਹੜੇ ਪੈਰ ਨੇ ਇਸ ਪਾਵਨ ਧਰਤੀ ਤੇ ਪੈਂਦੇ ਨੇ, ਤੇ ਕੁਝ ਇਤਿਹਾਸਕਾਰ ਕਹਿੰਦੇ ਨੇ ਕਿ ਜਦੋਂ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਆਨੰਦ ਸਾਹਿਬ ਦਾ ਪਾਠ ਕੀਤਾ 5 ਸਾਲ ਦੀ ਉਮਰ ਦੇ ਵਿੱਚ, ਤੇ ਉਹਨਾਂ ਨੇ ਇਸ ਸਥਾਨ ਦਾ ਨਾਮ ਬਦਲ ਕੇ ਜਿਹੜਾ ਸੀਗਾ ਉਹ ਅਨੰਦਪੁਰ ਸਾਹਿਬ ਰੱਖ ਦਿੱਤਾ। ਜਿੰਨਾ ਕੁ ਇਤਿਹਾਸ ਮੈਂ ਪੜ੍ਹਿਆ, ਜੋ ਮੈਂ ਸੋਚਦਾ, ਅਨੰਦਪੁਰ ਸਾਹਿਬ ਜਿਹੜਾ ਹੈ ਉਹਦਾ ਮਤਲਬ ਹੈ ਕਿ ਇੱਕ ਇਹੋ ਜਿਹੀ ਧਰਤੀ ਜਿਹਦੇ ਵਿੱਚ ਹਰ ਵੇਲੇ ਆਨੰਦ ਹੋਵੇ। ਆਨੰਦ ਕਿੱਥੇ ਹੈ? ਜਿੱਥੇ ਗੁਰੂ ਪਾਤਸ਼ਾਹ ਹੋਣ, ਉੱਥੇ ਆਨੰਦ ਹੀ ਆਨੰਦ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਮੈਂ ਕਾਫੀ ਸਾਰੇ ਵਿਚਾਰਕਾਂ ਨੂੰ ਸੁਣਦਾ ਰਹਿੰਦਾ। ਇੱਕ ਵਿਚਾਰਕ ਜਿਹੜੇ ਸਨ, ਉਹ ਕਹਿ ਰਹੇ ਸਨ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਤਾਰਾਗੜ੍ਹ ਨਾਮ ਦਾ ਕਿਲ੍ਹਾ ਹੈ, ਉੱਥੇ 500 ਬ੍ਰਹਮ ਗਿਆਨੀ ਜਿਹੜੇ ਸੀ ਉਹ ਰਹਿੰਦੇ ਸਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੋਜ਼ ਉਹਨਾਂ ਨੂੰ ਲੰਗਰ ਛਕਾਣ ਆਇਆ ਕਰਦੇ ਸਨ। 500 ਬ੍ਰਹਮ ਗਿਆਨੀ, ਦੇਖੋ, ਠੀਕ ਹੈ। ਸੋ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬ੍ਰਹਮ ਗਿਆਨੀ ਵੀ ਸਨ, ਉੱਥੇ ਕਵੀ ਵੀ ਸਨ, ਉੱਥੇ ਭਗਤ ਵੀ ਸਨ ਤੇ ਉੱਥੇ ਸਾਕਸ਼ਾਤ ਗੁਰੂ ਜੀ ਆਪ ਸਨ। ਇਸ ਕਰਕੇ ਉਹ ਧਰਤੀ ਆਪਣੇ ਆਪ ਹੀ ਆਨੰਦ ਨਾਲ ਭਰਪੂਰ ਹੋਣੀ ਸੀ ਤੇ ਉਹਦਾ ਨਾਮ ਅਨੰਦਪੁਰ ਸਾਹਿਬ ਆਪਣੇ ਆਪ 'ਚ ਪੂਰਨ ਹੈ। ਸੋ ਜਿੱਥੇ ਆਨੰਦ ਹੁੰਦਾ ਹੈ, ਉੱਥੋਂ ਜਿਹੜੀ ਨੈਗੇਟਿਵ ਐਨਰਜੀ ਹੁੰਦੀ ਹੈ, ਮਾੜੇ ਲੋਕ ਹੁੰਦੇ ਨੇ, ਉਹਨਾਂ ਨੂੰ ਆਨੰਦ ਕਦੀ ਪਸੰਦ ਨਹੀਂ ਹੁੰਦਾ। ਆਪਾਂ ਵੇਖੀਏ ਤੇ ਗਲੀ ਗਵਾਂਢ ਦੇ ਵਿੱਚ ਵੀ ਜੇਕਰ ਕੋਈ ਘਰ ਬਹੁਤ ਖੁਸ਼ ਹੈ ਤੇ ਦੂਸਰੇ ਘਰਾਂ ਦੇ ਵਿੱਚ ਸੁਭਾਵਿਕ ਤੌਰ ਤੇ ਉਹਨਾਂ ਲਈ ਕੀ ਆ ਜਾਂਦੀ ਹੈ? ਜੈਲਸ ਆ ਜਾਂਦੀ ਹੈ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ, ਇਹ ਖਾਲਸਾ ਪੰਥ ਦੀ ਜਿਹੜੀ ਸਾਜਨਾ ਹੁੰਦੀ ਹੈ, ਉਸ ਤੋਂ ਬਾਅਦ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਚੇਂਜ ਆਉਂਦਾ ਹੈ। 1699 ਤੋਂ ਬਾਅਦ ਸਿੱਖ ਇੱਕ ਧਰਮ ਦੇ ਤੌਰ ਤੇ ਜਦੋਂ ਸਾਹਮਣੇ ਆਉਂਦਾ ਹੈ ਤੇ ਸਾਰਿਆਂ ਨੂੰ ਖਟਕਣ ਲੱਗ ਪੈਂਦਾ ਹੈ। ਉਹ ਭਾਵੇਂ ਪੁਰੋਹਿਤ ਹਿੰਦੂਆਂ ਦੇ ਸਨ ਤੇ ਭਾਵੇਂ ਉਹ ਪੁਰੋਹਿਤ ਮੁਸਲਮਾਨਾਂ ਦੇ ਸਨ। ਹੁਣ ਇਹ ਅਨੰਦਪੁਰ ਸਾਹਿਬ ਜਿਹੜਾ ਹੈ, ਇਹਦੀ ਘੇਰੇਬੰਦੀ ਹੋ ਜਾਂਦੀ ਹੈ। ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਹੈ, ਉਹ ਘੇਰ ਲਿਆ ਜਾਂਦਾ ਹੈ ਤੇ ਮਹੀਨਾ ਸੀਗਾ ਅਪ੍ਰੈਲ ਦਾ। ਲਗਭਗ 8 ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ। ਕਹਿੰਦੇ ਨੇ ਕਿ ਉਸ ਘੇਰੇ ਦੇ ਵਿੱਚ ਇੱਕ ਸਮਾਂ ਇਹੋ ਜਿਹਾ ਆ ਗਿਆ ਕਿ ਜਦੋਂ ਪਾਣੀ ਦੇ ਘੁੱਟ ਲਈ ਜਿਹੜਾ ਸੀਗਾ ਅੰਦਰੋਂ ਸੰਘਰਸ਼ ਕਰਨਾ ਪੈਂਦਾ ਸੀ। ਚਾਰ ਸਿੰਘ ਜਿਹੜੇ ਸੀਗੇ, ਉਹ ਬਾਹਰ ਪਾਣੀ ਭਰਨ ਆਉਂਦੇ ਸੀ, ਦੋ ਜਿਹੜੇ ਸੀਗੇ ਉਹ ਤੀਰ ਕਮਾਨਾਂ ਨਾਲ ਲੜ ਰਹੇ ਹੁੰਦੇ ਸੀ ਦੁਸ਼ਮਣ ਦੇ ਨਾਲ, ਤੇ ਦੋ ਪਾਣੀ ਭਰ ਰਹੇ ਹੁੰਦੇ ਸੀਗੇ, ਤੇ ਕਈ ਵਾਰੀ ਦੋ ਵਾਪਸ ਆਉਂਦੇ ਸੀ ਤੇ ਦੋ ਸ਼ਹੀਦ ਹੋ ਜਾਂਦੇ ਸੀਗੇ। ਸੋ ਇਹ ਅਨੰਦਪੁਰ ਦੀ ਜਿਹੜੀ ਘੇਰਾਬੰਦੀ ਹੈ, ਜਦੋਂ ਗੁਰੂ ਸਾਹਿਬ ਸਨ, 1704 ਈਸਵੀ ਦੀ ਗੱਲ ਹੈ, ਨੋਟ ਲੈ ਲੈਣਾ, 1704 ਈਸਵੀ, ਇਹ ਘੇਰਾਬੰਦੀ ਜਿਹੜੀ ਹੈ ਲਗਭਗ 8 ਮਹੀਨੇ ਚੱਲੀ। ਤੇ 8 ਮਹੀਨੇ ਜਿਹੜੀ ਇਹ ਘੇਰਾਬੰਦੀ ਚੱਲੀ ਹੈ, ਉਹਦੇ ਵਿੱਚ ਪਹਾੜੀ ਰਾਜੇ ਵੀ ਹੈਗੇ ਸਨ, ਉਹਦੇ ਵਿੱਚ ਆਲੇ ਦੁਆਲੇ ਦੇ ਜਿਹੜੇ ਮੁਗਲ ਸਟੇਟਾਂ ਹੈਗੀਆਂ ਸਨ, ਉਹ ਵੀ ਵਿੱਚ ਇਨਵੋਲਵ ਹੈਗੀਆਂ ਸਨ। ਦਾਣੇ ਦਾਣੇ ਲਈ ਜਿਹੜਾ ਸੀਗਾ ਉਹ ਅੰਦਰ ਸਿੱਖ ਸੰਗਤ ਜਿਹੜੀ ਸੀ, ਉਹ ਆਪਣੇ ਗੁਰੂ ਦੀ ਰਹਿਨੁਮਾਈ ਦੇ ਵਿੱਚ ਬੜੇ ਸਬਰ ਸੰਤੋਖ ਦੇ ਨਾਲ ਰਹਿ ਰਹੇ ਸਨ। ਐਸ ਕਰਕੇ ਹੀ ਅਰਦਾਸ ਵਿੱਚ ਕਿਹਾ ਜਾਂਦਾ ਹੈ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਸੋ ਬੜਾ ਸਬਰ ਸੀਗਾ। ਇੱਥੇ ਸਭ ਤੋਂ ਪਹਿਲੇ ਪਹਾੜੀ ਰਾਜਿਆਂ ਵੱਲੋਂ ਪਰਮਾਨੰਦ ਨਾਮ ਦਾ ਪੁਰੋਹਿਤ ਆਂਦਾ ਹੈ। ਪਰਮਾਨੰਦ ਨਾਮ ਦਾ ਪੁਰੋਹਿਤ, ਉਹ ਗੁਰੂ ਸਾਹਿਬ ਨੂੰ ਆ ਕੇ ਕਹਿੰਦਾ ਹੈ, ਤੁਸੀਂ ਇਹ ਜਿਹੜਾ ਕਿਲ੍ਹਾ ਹੈ ਅਨੰਦਪੁਰ ਦਾ, ਇੰਨੀ ਦੇਰ ਹੋ ਗਈ ਹੈ, ਸਿੱਖ ਸੰਗਤ ਵੀ ਜਿਹੜੀ ਹੈ ਉਹ ਸ਼ਹਾਦਤਾਂ ਨੂੰ ਪ੍ਰਾਪਤ ਹੋ ਰਹੀ ਹੈ, ਤੁਸੀਂ ਇਹ ਕਿਲ੍ਹਾ ਛੱਡ ਦਿਓ ਤੇ ਤੁਹਾਨੂੰ ਕੋਈ ਕੁਝ ਨਹੀਂ ਕਹੇਗਾ ਤੇ ਤੁਸੀਂ ਇੱਕ ਸੇਫ ਜਗ੍ਹਾ ਤੇ ਚਲੇ ਜਾਓ। ਮਾਤਾ ਗੁਜਰੀ ਜੀ ਜਿਹੜੇ ਨੇ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਨੇ ਕਿ ਬੇਟਾ ਜੀ, ਇਹ ਪੁਰੋਹਿਤ ਆਇਆ ਹੈ, ਇਹਨੇ ਸਹੁੰ ਖਾਧੀ ਹੈ ਗਾਂ ਦੀ ਤੇ ਨਾਲ ਇਹਨੇ ਹੱਥ ਵਿੱਚ ਗੀਤਾ ਲਈ ਹੈ ਤੇ ਤੁਹਾਨੂੰ ਇਹਦੀ ਗੱਲ ਤੇ ਯਕੀਨ ਕਰ ਲੈਣਾ ਚਾਹੀਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਨਹੀਂ, ਤੁਹਾਨੂੰ ਮੈਂ ਇਹਦਾ ਸਬੂਤ ਜਿਹੜਾ ਹੈ ਅੱਜ ਹੀ ਦੇ ਦਿਆਂਗਾ। ਸੋ ਉਸ ਰਾਤ ਹੀ ਕੁਝ ਸਮਾਨ ਜਿਹੜਾ ਸੀਗਾ ਉਹ ਗੱਡਿਆਂ ਦੇ ਵਿੱਚ ਜਿਹੜਾ ਵੇਸਟ ਹੁੰਦਾ ਹੈ ਉਹ ਲੱਦ ਕੇ ਤੇ ਜਿਹੜੇ ਬਲਦ ਹੈਗੇ ਸੀਗੇ ਉਹਨਾਂ ਦੇ ਸਿੰਗਾਂ ਨਾਲ ਮਸ਼ਾਲਾਂ ਬੰਨ੍ਹ ਕੇ ਜਦੋਂ ਬਾਹਰ ਕੱਢੇ ਗਏ ਰਾਤ ਨੂੰ, ਤੇ ਪਹਾੜੀ ਰਾਜਿਆਂ ਨੇ ਉਹਦੇ ਤੇ ਹਮਲਾ ਕਰ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਦੇਖੋ, ਇਹ ਸਾਰੀਆਂ ਸਹੁੰਆਂ ਝੂਠੀਆਂ ਨੇ, ਕਿ ਇਹ ਤੁਹਾਨੂੰ ਮੈਂ ਸਾਹਮਣੇ ਦਿਖਾਤਾ ਹੈ ਕਿ ਇਹ ਜਿਹੜਾ ਹੈ, ਇਹ ਸਾਰੀਆਂ ਇਹਨਾਂ ਦੀਆਂ ਸਹੁੰਆਂ ਜਿਹੜੀਆਂ ਨੇ ਧਰਮ ਦੇ ਤੌਰ ਦੇ ਉੱਤੇ ਝੂਠੀਆਂ ਨੇ। ਇਹ ਸਾਨੂੰ ਕਦੀ ਵੀ ਨਹੀਂ ਬਖਸ਼ਣਗੇ, ਇਹ ਸਾਨੂੰ ਸਮਾਪਤ ਕਰਨਗੇ। ਅੱਗੇ ਜਾ ਕੇ ਔਰੰਗਜ਼ੇਬ ਖੁਦ ਇੱਕ ਮੌਲਵੀ ਨੂੰ ਭੇਜਦਾ ਹੈ। ਉਹ ਮੌਲਵੀ ਜਿਹੜਾ ਹੈ ਉਹ ਕੁਰਾਨ ਲੈ ਕੇ ਆਂਦਾ ਹੈ ਤੇ ਉਹ ਕੁਰਾਨ ਜਿਹੜੀ ਹੈ ਉਹ ਔਰੰਗਜ਼ੇਬ ਨੇ ਆਪ ਭੇਜੀ ਸੀ। ਉਹਨਾਂ ਨੇ ਕਿਹਾ, ਤੁਸੀਂ ਦੀਨਾ ਕਾਂਗੜ ਨਾਮ ਦੀ ਜਗ੍ਹਾ ਤੇ ਚਲੇ ਜਾਓ ਤੇ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਇੱਥੇ ਆ ਕੇ ਫੇਰ ਉਹੀ ਸੰਵਾਦ ਹੁੰਦਾ ਹੈ ਕਿ ਅੰਦਰ ਸਿੱਖ ਸੰਗਤ ਜਿਹੜੀ ਸੀ ਉਹਨਾਂ ਦੀ ਗਿਣਤੀ ਬੜੀ ਘੱਟ ਰਹਿ ਜਾਂਦੀ ਹੈ। ਜਦੋਂ ਗਿਣਤੀ ਘਟਦੀ ਹੈ ਤੇ ਉਦੋਂ ਇੱਕ ਫੈਸਲਾ ਲਿਆ ਜਾਂਦਾ ਹੈ। ਗੁਰੂ ਸਾਹਿਬ ਨੇ ਫੇਰ ਕਿਹਾ ਕਿ ਔਰੰਗਜ਼ੇਬ ਦੀ ਜਿਹੜੀ ਸਹੁੰ ਹੈ ਝੂਠੀ ਹੈ। ਸਮਾਣਾ ਤੋਂ ਇੱਕ ਕਾਜੀ ਆਇਆ ਸੀਗਾ, ਉਹਦਾ ਨਾਮ ਮੇਰੇ ਦਿਮਾਗ 'ਚ ਨਹੀਂ ਇਸ ਵੇਲੇ। ਸੋ ਇਹ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਹੈ, ਇਹਨੂੰ ਛੱਡਣ ਦਾ ਫੈਸਲਾ ਲਿਆ ਜਾਂਦਾ ਹੈ। ਕੱਲ੍ਹ ਜਿਹੜੀ ਤਰੀਕ ਗਈ ਹੈ, 20 ਤਰੀਕ, ਪਿਛਲੀ ਜਿਹੜੀ ਗਈ ਹੈ ਕੱਲ੍ਹ ਦੀ, ਉਸ ਸ਼ਾਮ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਸ਼ਾਮ ਵੇਲੇ ਜਿਹੜਾ ਸੀਗਾ ਉਹ ਛੱਡਿਆ ਗਿਆ। ਤੇ ਇੱਥੇ ਇੱਕ ਹੋਰ ਬੜੀ ਹਾਰਟ ਟੱਚਿੰਗ ਜਿਹੀ ਆਂਦੀ ਹੈ, ਇਨਸੀਡੈਂਟ ਆਂਦਾ ਹੈ ਕਿ ਉੱਥੇ ਇੱਕ ਗੁਰਸਿੱਖ ਹੈਗੇ ਸਨ ਉਦਾਸੀ ਜੀ, ਉਹਨਾਂ ਦੀ ਉੱਥੇ ਡਿਊਟੀ ਜਿਹੜੀ ਹੈ ਉਹ ਲਗਾਈ ਜਾਂਦੀ ਹੈ ਕਿ ਨੌਵੀਂ ਪਾਤਸ਼ਾਹੀ ਦੇ ਸੀਸ ਦਾ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉੱਥੇ ਤੁਸੀਂ ਰੋਜ਼ ਦੀਵਾ ਬਾਲਣਾ ਹੈ। ਉੱਥੇ ਉਹ ਜਿਹੜੇ ਗੁਰਸਿੱਖ ਹੈਗੇ ਸਨ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਅਨੰਦਪੁਰ ਹੈ, ਕਹਿੰਦੇ ਆ ਤੇ ਦੁਸ਼ਮਣ ਆਏਗਾ, ਇਹ ਸਾਰਾ ਢਾਹ ਢੇਰੀ ਕਰ ਦੇਗਾ, ਜਗ੍ਹਾ ਵੀ ਢਾਹ ਢੇਰੀ ਹੋ ਜਾਏਗੀ। ਤੇ ਉਦੋਂ ਗੁਰੂ ਸਾਹਿਬ ਨੇ ਕਿਹਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਭਾਵੇਂ ਲੱਖ ਦੁਸ਼ਮਣ ਆ ਜਾਣ, ਪਰ ਉਹ ਜਗ੍ਹਾ ਜਿਹੜੀ ਆ ਉਹ ਹਮੇਸ਼ਾ ਕਾਇਮੋ ਰਫਤ ਰਹੇਗੀ। ਤੇ ਇੱਕ ਸਮਾਂ ਇਹੋ ਜਿਹਾ ਆਏਗਾ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਚੱਪੇ ਚੱਪੇ ਵਿੱਚ ਖਾਲਸੇ ਦਾ ਝੰਡਾ ਜਿਹੜਾ ਹੈ ਉਹ ਝੂਲੇਗਾ। ਸੋ ਇੱਥੇ ਉਹ ਗੱਲ ਜਿਹੜੀ ਆ ਗੁਰੂ ਸਾਹਿਬਾਨ ਨੇ ਜਿਹੜੀ ਕੀਤੀ, ਉਹ ਸਾਰੀ ਸੱਚੀਆਂ ਗੱਲਾਂ ਹੋਈਆਂ ਜਿੰਨੀਆਂ ਵੀ। ਹੁਣ ਇਹ ਸੈਨਾ ਜਦੋਂ ਨਿਕਲਦੀ ਹੈ, ਗੁਰੂ ਸਾਹਿਬ ਦੇ ਨਾਲ ਜਿਹੜੇ ਸਿੰਘ ਨਿਕਲੇ ਸਨ ਕਿਲ੍ਹੇ ਦੇ ਵਿੱਚੋਂ, ਉਹਨਾਂ ਦੀ ਗਿਣਤੀ ਕੋਈ 500 ਦੇ ਲਾਗੇ ਸੀ। 500 ਸਿੱਖ ਸੰਗਤ ਸੀ, ਜਿਹਦੇ ਵਿੱਚ ਗੁਰੂ ਮਾਤਾ ਸੀ, ਚਾਰ ਸਾਹਿਬਜ਼ਾਦੇ ਸਨ, ਉਸ ਤੋਂ ਇਲਾਵਾ ਮਾਤਾ ਗੁਜਰ ਕੌਰ ਜੀ ਤੇ ਨਾਲ ਗੁਰੂ ਗੋਬਿੰਦ ਸਿੰਘ ਜੀ ਆਪ। ਉਹਨਾਂ ਜਦੋਂ ਕਿਲ੍ਹਾ ਛੱਡਿਆ ਤੇ ਉਦੋਂ ਇਹ ਸੀਗਾ ਕਿ ਇਹ ਸਾਨੂੰ ਆਸਾਨੀ ਦੇ ਨਾਲ ਰਸਤਾ ਨਹੀਂ ਦੇਣਗੇ, ਲੜਾਈ ਹੋਣੀ ਹੋਣੀ ਹੈ। ਹੁਣ ਬੱਚੇ ਥੋੜ੍ਹਾ ਜਿਹਾ ਵੇਖਣਾ ਕਿ ਆਨੰਦਪੁਰ ਸਾਹਿਬ ਜਿਹੜਾ ਹੈ, ਉਸ ਤੋਂ ਥੋੜ੍ਹੀ ਦੂਰ ਇੱਕ ਨਦੀ ਹੈ ਜਿਹਦਾ ਨਾਮ ਹੈ ਸਰਸਾ ਨਦੀ, ਠੀਕ ਹੈ, ਉਹਦਾ ਨਾਮ ਹੈ ਸਰਸਾ ਨਦੀ। ਰਸਤੇ ਵਿੱਚ ਇਹ ਸਰਸਾ ਨਦੀ ਜਿਹੜੀ ਹੈ, ਇਹ ਜਦੋਂ ਕ੍ਰਾਸ ਕਰਨੀ ਸੀਗੀ ਤੇ ਪਿੱਛੇ ਜਦੋਂ ਇਹ ਪੂਰਾ ਲਾਜੋ ਲਸ਼ਕਰ ਨਿਕਲਿਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਤੇ ਉਹਦੀ ਅਗਵਾਈ ਜਿਹੜੀ ਸੀਗੀ ਬੈਕ ਸਾਈਡ ਤੋਂ, ਪਿੱਛੋਂ ਦੀ ਹਮਲਾ ਹੋਣਾ ਸੀਗਾ ਪਹਾੜੀ ਰਾਜਿਆਂ ਦਾ, ਤੇ ਭਾਈ ਉਦੇ ਸਿੰਘ ਜੀ ਜਿਹੜੇ ਕਿ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸਨ, ਉਹਨਾਂ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਜੀ ਕਰ ਰਹੇ ਸਨ। ਇਹ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਹ ਪੂਰੀ ਜਿੰਨੀ ਵੀ ਸਿੱਖ ਸੰਗਤ ਸੀ ਸੈਨਾ ਦੇ ਰੂਪ ਦੇ ਵਿੱਚ ਇਹਨਾਂ ਨੂੰ ਲੈ ਕੇ ਅੱਗੇ ਵਧਦੇ ਨੇ। ਤੇ ਇੱਥੇ ਇੱਕ ਗੱਲ ਹੋਰ ਦੇਖਣ ਵਾਲੀ ਹੈ ਕਿ ਕੱਲ੍ਹ ਹੀ ਜਿਹੜਾ ਡੇ ਸੀਗਾ, ਅੱਜ ਦਾ ਦਿਨ ਖਾਸ ਕਰਕੇ, ਕਿ ਇਹ ਜਿਹੜਾ ਸਾਕਾ ਚਮਕੌਰ, ਜੰਗੇ ਚਮਕੌਰ ਹੈ, ਇਹਦੇ ਵਿੱਚ ਸਰਸਾ ਨਦੀ ਦੇ ਕੰਢੇ ਦੇ ਉੱਤੇ ਜਿਹੜੀ ਇੱਕ ਭਿਆਨਕ ਲੜਾਈ ਹੋਈ, ਬੜੀ ਠੰਡ ਸੀਗੀ, ਬਾਰਿਸ਼ ਹੋ ਰਹੀ ਸੀ। ਤੇ ਇੱਥੇ ਇੱਕ ਬੜੀ ਸਾਰੇ ਗੱਲ ਨੋਟ ਕਰਨਾ ਕਿ ਦੋ ਪਾਸੇ ਅੱਗਿਓਂ ਵੀ ਤੇ ਪਿੱਛੋਂ ਵੀ ਦੁਸ਼ਮਣ ਦਾ ਹਮਲਾ ਹੁੰਦਾ ਹੈ ਤੇ ਵਿਚਕਾਰ ਗੁਰੂ ਸਾਹਿਬ ਨੇ ਦੀਵਾਨ ਸਜਾਇਆ ਹੋਇਆ ਹੈ। ਇਹ ਬੜੀ ਜਿਹੜੀ ਹੈ ਦਿਲ ਨੂੰ ਹਿਲਾਉਣ ਵਾਲੀ ਗੱਲ ਹੈ ਕਿ ਅੱਗੋਂ ਵੀ ਹਮਲਾ ਹੋ ਰਿਹਾ ਹੈ, ਪਿੱਛੋਂ ਵੀ ਹਮਲਾ ਹੋ ਰਿਹਾ ਹੈ, ਦੋ ਪਾਸਿਓਂ ਲੜਾਈਆਂ ਚੱਲ ਰਹੀਆਂ, ਇੱਕ ਸਰਸਾ ਨਦੀ ਦੇ ਪਾਸਿਓਂ, ਇੱਕ ਬੈਕ ਸਾਈਡ ਤੋਂ। ਵਿਚਕਾਰ ਗੁਰੂ ਸਾਹਿਬ ਨੇ ਦੀਵਾਨ ਸਜਾਇਆ ਹੋਇਆ ਤੇ ਉੱਥੇ ਬਕਾਇਦਾ ਗੁਰਬਾਣੀ ਦਾ ਪਾਠ ਹੋ ਰਿਹਾ ਸਵੇਰ ਦਾ। ਇਹ ਚੀਜ਼ ਜਿਹੜੀ ਹੈ ਸਾਨੂੰ ਇੱਕ ਸਿੱਖਿਆ ਦਿੰਦੀ ਹੈ ਕਿ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਭਲਾ ਜੇਕਰ ਬਹੁਤ ਭਿਆਨਕ ਮੌਸਮ ਹੈ ਜਾਂ ਦਿਲ ਨਹੀਂ ਕਰ ਰਿਹਾ ਤੇ ਆਪਾਂ ਪ੍ਰਭੂ ਦਾ ਨਾਮ ਕਿਵੇਂ ਲੈਣਾ, ਤੇ ਗੁਰੂ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਆਪਣੇ ਸਿੱਖਾਂ ਨੂੰ। ਸਰਸਾ ਨਦੀ ਦੇ ਵਿੱਚ ਜਦੋਂ ਇਹ ਕ੍ਰਾਸ ਕਰਦੇ ਨੇ ਸਰਸਾ ਨਦੀ, ਬਹੁਤ ਸਾਰੇ ਸਿੰਘ ਜਿਹੜੇ ਸੀ ਸ਼ਹੀਦ ਹੋ ਗਏ ਉਸ ਲੜਾਈ ਦੇ ਵਿੱਚ। ਉਹਨਾਂ ਜਦੋਂ ਨਦੀ ਕ੍ਰਾਸ ਕਰਦੇ ਨੇ, ਸਰਸਾ ਨਦੀ ਜਦੋਂ ਕ੍ਰਾਸ ਹੁੰਦੀ ਹੈ ਤੇ ਉਸ ਤੋਂ ਪਾਰ ਕੋਟਲਾ ਨਿਹੰਗ ਖਾਨ ਦੇ ਵਿੱਚ ਇੱਕ ਪਿੰਡ ਸੀਗਾ ਕੋਟਲਾ ਨਿਹੰਗ ਖਾਨ, ਜਿੱਥੇ ਜਿਹੜਾ ਗੁਰੂ ਘਰ ਦੇ ਬਹੁਤ ਜ਼ਿਆਦਾ ਸੇਵਕ ਸਨ। ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਜਾਂਦੇ ਨੇ ਉੱਥੇ ਸ਼ਰਨ ਦਿੰਦਾ ਹੈ ਕੋਟਲਾ ਨਿਹੰਗ ਖਾਨ ਦਾ ਜਿਹੜਾ ਹੈ ਪਠਾਨ ਸੀਗਾ। ਇੱਥੇ ਇੱਕ ਸ਼ਹਾਦਤ ਹੁੰਦੀ ਹੈ ਭਾਈ ਬਚਿੱਤਰ ਸਿੰਘ ਜੀ ਦੀ। ਇਹ ਭਾਈ ਬਚਿੱਤਰ ਸਿੰਘ ਜੀ ਜਿਹੜੇ ਨੇ, ਇਹ ਬੜੀ ਵੀਰਤਾ ਦੇ ਨਾਲ ਲੜੇ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਦੁਸ਼ਮਣਾਂ ਦੇ ਪੂਰੇ ਘੇਰੇ ਚੋਂ ਕੱਢ ਕੇ ਕੌਣ ਲਿਆਂਦੇ ਨੇ ਚੁੱਕ ਕੇ? ਉਹਨਾਂ ਦੀ ਜਿਹੜੀ ਬਾਡੀ ਹੈ, ਉਹ ਸਾਹਿਬਜ਼ਾਦਾ ਅਜੀਤ ਸਿੰਘ ਲਿਆਂਦੇ ਨੇ। ਤੇ ਕੋਟਲਾ ਨਿਹੰਗ ਖਾਨ ਦੀ ਜਿਹੜੀ ਕਚਹਿਰੀ ਹੈ, ਜਿਹੜਾ ਉਹਦਾ ਘਰ ਸੀਗਾ, ਹਵੇਲੀ ਸੀਗੀ, ਉਹਦੇ ਵਿੱਚ ਸ਼ਰਨ ਦਿੰਦੇ ਨੇ। ਹੁਣ ਇੱਥੇ ਇੱਕ ਹੋਰ ਬੜਾ ਹਾਰਟ ਟੱਚਿੰਗ ਆਂਦਾ ਹੈ ਕਿ ਗੁਰੂ ਸਾਹਿਬ ਉਹਨਾਂ ਨੂੰ ਛੱਡ ਕੇ ਆਪਣੇ 40 ਸਿੰਘਾਂ ਨੂੰ ਲੈ ਕੇ ਚਮਕੌਰ ਦੀ ਗੜ੍ਹੀ ਵੱਲ ਚੱਲ ਜਾਂਦੇ ਨੇ ਤੇ ਉਹ ਕੋਟਲਾ ਨਿਹੰਗ ਖਾਨ ਨੂੰ ਇਹ ਜ਼ਿੰਮੇਵਾਰੀ ਦਿੰਦੇ ਨੇ ਕਿ ਤੁਸੀਂ ਭਾਈ ਬਚਿੱਤਰ ਸਿੰਘ ਜੀ ਜਿਹੜੇ ਨੇ, ਇਹਨਾਂ ਦੀ ਰਾਖੀ ਕਰੋਗੇ। ਤੇ ਉਧਰੋਂ ਸ਼ਾਹੀ ਸੈਨਾ ਜਿਹੜੀ ਹੈ, ਉਹ ਕੋਟਲਾ ਨਿਹੰਗ ਖਾਨ ਦੇ ਕੋਲ ਆਂਦੀ ਹੈ ਤੇ ਉਹਨਾਂ ਨੂੰ ਆ ਕੇ ਕਹਿੰਦੇ ਨੇ ਕਿ ਤੁਸੀਂ ਸਟੇਟ ਦੇ ਜਿਹੜੇ ਦੁਸ਼ਮਣ ਨੇ ਰਾਜ ਦੇ, ਉਹਨਾਂ ਨੂੰ ਸ਼ਰਨ ਦਿੱਤੀ ਹੋਈ ਹੈ। ਤੇ ਸਾਰੀ ਹਵੇਲੀ ਦੀ ਤਲਾਸ਼ੀ ਲਿੱਤੀ ਜਾਂਦੀ ਹੈ ਤੇ ਇੱਕ ਕਮਰਾ ਜਿਹੜਾ ਬੰਦ ਸੀਗਾ, ਜਿੱਥੇ ਬਹੁਤ ਜ਼ਖਮੀ ਹਾਲਤ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਸਨ, ਉਹਨਾਂ ਨੇ ਕਿਹਾ ਕਿ ਉਹ ਕਮਰਾ ਕਿਉਂ ਬੰਦ ਹੈ? ਤੇ ਉਹਨਾਂ ਨੇ ਕਿਹਾ, ਉੱਥੇ ਮੇਰੇ ਧੀ ਜਵਾਈ ਹਨ। ਇਹ ਚੀਜ਼ ਜਿਹੜੀ ਆ, ਇਹ ਘਟਨਾ ਬੜੀ ਦਿਲ ਨੂੰ ਹਿਲਾਉਣ ਵਾਲੀ ਹੈ। ਕੋਟਲਾ ਨਿਹੰਗ ਖਾਨ ਕਹਿੰਦਾ ਹੈ ਕਿ ਉਸ ਕਮਰੇ ਦੇ ਵਿੱਚ ਮੇਰੇ ਧੀ ਜਵਾਈ ਨੇ। ਤੇ ਬਾਅਦ ਵਿੱਚ ਕਿਉਂਕਿ ਉਹ ਸਿੰਘ ਜਿਹੜੇ ਸੀ, ਉਹ ਸ਼ਹਾਦਤ ਨੂੰ ਪ੍ਰਾਪਤ ਹੋ ਜਾਂਦੇ ਨੇ, ਉਹਨਾਂ ਦੀ ਬੇਟੀ ਦੀ ਜਿਹੜੀ ਸੀਗੀ ਉਹ ਮੰਗਣੀ ਦੀ ਗੱਲ ਚੱਲਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਇੱਕ ਸ਼ਹੀਦ ਦੀ ਬੇਵਾ ਹਾਂ ਤੇ ਹੁਣ ਮੈਂ ਸ਼ਾਦੀ ਨਹੀਂ ਕਰਾਂਗੀ। ਤੇ 130 ਸਾਲ ਦੀ ਉਮਰ ਜਿਹੜੀ ਹੈ, ਉਹ ਲਗਭਗ ਗੁਰਬਾਣੀ ਦੇ ਨਾਲ ਜੁੜੀ ਹੋਈ ਉਹ ਮੁਸਲਮਾਨ ਔਰਤ ਜਿਹੜੀ ਹੈ, ਉਹ ਗੁਰੂ ਘਰ ਨੂੰ ਗਈ। ਇਹ ਗੱਲਾਂ ਜਿਹੜੀਆਂ ਨੇ, ਇਹ ਕੋਈ ਕਹਾਣੀਆਂ ਨਹੀਂ ਹੈਗੀਆਂ, ਇਹ ਸਾਰੀਆਂ ਸੱਚੀਆਂ ਗੱਲਾਂ ਨੇ, ਜਿੰਨੀਆਂ ਵੀ ਨੇ ਇਤਿਹਾਸ ਦਾ ਹਿੱਸਾ ਨੇ। ਹੁਣ ਇਹ ਜਿਹੜੀ ਚਮਕੌਰ ਦੀ ਗੜ੍ਹੀ ਹੈ, ਜਦੋਂ ਇੱਥੇ ਸ਼ਾਮ ਨੂੰ ਪਹੁੰਚਦੇ ਨੇ ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਦੇ ਵਿੱਚ, ਤੇ ਉੱਥੇ ਇਹ ਗੜ੍ਹੀ ਜਿਹੜੀ ਸੀਗੀ, ਕੱਚੀ ਗੜ੍ਹੀ, ਇਹਦਾ ਮਾਲਕ ਸੀਗਾ ਬੁੱਧੀ ਰਾਮ ਰਾਵਤ। ਨਾਮ ਨੋਟ ਕਰ ਲਓ, ਬੁੱਧੀ ਰਾਮ ਰਾਵਤ ਦੀ ਇਹ ਚਮਕੌਰ ਦੀ ਗੜ੍ਹੀ ਸੀਗੀ। ਇੱਥੇ ਆਪਣੇ 40 ਸਿੰਘਾਂ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਾਂਦੇ ਨੇ ਤੇ ਰਾਤ ਨੂੰ ਜਦੋਂ ਉਹ ਅੰਦਰ ਐਂਟਰ ਕਰਦੇ ਨੇ ਤੇ ਉਹ ਇੱਕ ਕੱਚੀ ਇੱਟ ਜਿਹੜੀ ਹੈ, ਉਹਨੂੰ ਪਕੜ ਕੇ ਤੇ ਉਹਦੀ ਮਿੱਟੀ ਹਵਾ 'ਚ ਉਡਾਉਂਦੇ ਨੇ। ਤੇ ਇੱਥੇ ਭਾਈ ਦਇਆ ਸਿੰਘ ਜੀ ਉਹਨਾਂ ਨੂੰ ਕੁਐਸਚਨ ਕਰਦੇ ਨੇ ਕਿ ਸੱਚੇ ਪਾਤਸ਼ਾਹ, ਇਹਦੇ ਪਿੱਛੇ ਕੀ ਰਾਜ਼ ਹੈ? ਤੇ ਉਹਨਾਂ ਨੇ ਕਿਹਾ, ਇਹੋ ਹੀ ਉਹ ਜਗ੍ਹਾ ਸੀ ਜਿੱਥੇ ਮੈਂ ਆਣਾ ਸੀਗਾ ਐਂਡ ਦੇ ਉੱਤੇ, ਤੇ ਇਹ ਜਗ੍ਹਾ ਦੇ ਉੱਤੇ ਇੱਕ ਇਤਿਹਾਸ ਲਿਖਿਆ ਜਾਣਾ ਹੈ।
ਹੁਣ ਇਹ ਜੰਗੇ ਚਮਕੌਰ ਦੀ ਜਿਹੜੀ ਲੜਾਈ ਹੁੰਦੀ ਹੈ, 40 ਸਿੱਖ ਨੇ, ਹੁਣ ਸੁਣਨਾ ਧਿਆਨ ਨਾਲ, 40 ਸਿੱਖ, ਸਾਹਮਣੇ ਸੈਨਾ ਜਿਹੜੀ ਆ ਉਹ 10 ਲੱਖ ਦੀ ਹੈ। ਹੁਣ ਇਹ ਕਈ ਵਾਰੀ ਕੁਐਸਚਨ ਆਉਂਦਾ ਹੈ ਕਿ ਹਾਂਜੀ, ਇਹ 10 ਲੱਖ ਦੀ ਸੈਨਾ ਜਿਹੜੀ ਆ ਆਪਾਂ ਕਿਵੇਂ ਕਹਿ ਸਕਦੇ ਹਾਂ? ਤੇ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਜ਼ਫਰਨਾਮਾ ਲਿਖਿਆ ਔਰੰਗਜ਼ੇਬ ਨੂੰ ਦੀਨਾ ਕਾਂਗੜ ਤੋਂ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਸਾਫ਼ ਲਿਖੀ ਹੈ ਕਿ ਮੇਰੇ ਉਹ 40 ਸਿੰਘ ਹੈਗੇ ਸਨ ਤੇ ਤੇਰੀ 10 ਲੱਖ ਦੀ ਸੈਨਾ ਸਾਹਮਣੇ ਸੀਗੀ। So this is historical evidence. ਪੰਜ ਪੰਜ ਦੇ ਜਥਿਆਂ ਦੇ ਵਿੱਚ ਸਿੱਖ ਲੜੇ ਨੇ, ਸਿੰਘ ਲੜੇ ਨੇ। ਤੇ ਅੱਜ ਦੀ ਰਾਤ ਜਿਹੜੀ ਸੀਗੀ, ਉਹਦੇ ਵਿੱਚ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਜਿਹੜਾ ਪਿਆਰ ਕੀਤਾ, ਜਿਹੜਾ ਖਾਲਸੇ ਨੂੰ ਪਿਆਰ ਕੀਤਾ, ਉਹ ਆਪਣੇ ਆਪ ਦੇ ਵਿੱਚ ਧਰਤੀ ਦੇ ਉੱਤੇ ਹੁਣ ਤੱਕ ਕਦੀ ਉਹ ਅਜਿਹੀ ਘਟਨਾ ਹੋਈ ਨਹੀਂ। ਉਹ 40 ਸਿੰਘਾਂ ਨੂੰ ਉਹਨਾਂ ਨੇ ਉਹਨਾਂ ਦੇ ਵਾਲ ਸਵਾਰੇ ਜਦੋਂ ਸੌਂ ਰਹੇ ਸਨ ਰਾਤ ਨੂੰ, ਸਰਸਾ ਨਦੀ ਜਦੋਂ ਉਹਨਾਂ ਨੇ ਕ੍ਰਾਸ ਕੀਤੀ ਆ, ਕੱਪੜੇ ਤੇ ਉਹਨਾਂ ਦੇ ਭਿੱਜੇ ਹੋਏ ਸਨ, ਅੱਤ ਦੀ ਸਰਦੀ, ਤੇ ਉਹ ਘੋੜਿਆਂ ਦੀਆਂ ਕਾਠੀਆਂ ਤੋਂ ਜਿਹੜੇ ਖੇਸ ਸਨ, ਉਹੋ ਹੀ ਲਾਹ ਕੇ ਤੇ ਉੱਪਰ ਲੈ ਕੇ ਸੁੱਤੇ ਹੋਏ ਸਨ। ਤੇ ਗੁਰੂ ਸਾਹਿਬ ਨੇ ਆਪਣੇ ਇੱਕ ਇੱਕ ਸਿੰਘ ਨੂੰ ਪਿਆਰ ਕੀਤਾ। ਐਵੇਂ ਨਹੀਂ ਕਹਿੰਦੇ ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਹੀ ਗੁਰ ਚੇਲਾ। ਇਹ ਆਪਣੇ ਆਪ ਵਿੱਚ ਐਕਸਟਰਾ ਆਰਡੀਨਰੀ ਐਗਜ਼ਾਮਪਲ ਹੈ। ਸੋ ਅੱਗੇ ਜਾ ਕੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ, ਇਹਨਾਂ ਦੋਨਾਂ ਨੂੰ ਪਿਆਰ ਕਰਦੇ ਨੇ ਸੁੱਤੇ ਪਿਆਂ ਨੂੰ ਕਿ ਕੱਲ੍ਹ ਦਾ ਤੁਹਾਡਾ ਜਿਹੜਾ ਦਿਨ ਹੈ, ਕੱਲ੍ਹ ਇੱਕ ਦਿਨ ਜਿਹੜਾ ਤਵਾਰੀਖ 'ਚ ਤੁਹਾਡੇ ਨਾਮ ਹੋਏਗਾ, ਇਤਿਹਾਸ 'ਚ ਤੁਹਾਡੇ ਨਾਮ ਹੋਏਗਾ, ਦੁਨੀਆ ਜਿਹੜੀ ਹੈ ਯਾਦ ਕਰੇਗੀ। ਸੋ ਬੱਚਿਓ, ਪੰਜ ਪੰਜ ਦੇ ਜਿਹੜੇ ਜਥੇ ਸੀਗੇ, ਉਹ ਗੜ੍ਹੀ ਜਿਹੜੀ ਸੀਗੀ, ਉਹਦੇ ਵਿੱਚ ਜਿਹੜਾ ਫਰੰਟ ਗੇਟ ਸੀਗਾ, ਉਹਦੇ ਅੱਗੇ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਇਹ ਖੜੇ ਸਨ। ਜਿਹੜਾ ਫਰੰਟ ਗੇਟ ਸੀਗਾ, ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਖੜੇ ਸਨ। ਉਸ ਤੋਂ ਬਾਅਦ ਜਿਹੜੀ ਗੜ੍ਹੀ ਹੈ, ਉਹਦੇ ਵਿੱਚ ਦਇਆ ਸਿੰਘ ਜੀ, ਧਰਮ ਸਿੰਘ ਜੀ ਤੇ ਆਲਮ ਸਿੰਘ ਜੀ ਜਿਹੜੇ ਨੇ, ਇਹ ਗਸ਼ਤ ਕਰ ਰਹੇ ਸਨ ਉਹ ਗੜ੍ਹੀ ਦੇ ਵਿੱਚ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਆਲਮ ਸਿੰਘ ਜੀ ਇਹ ਗਸ਼ਤ ਕਰ ਰਹੇ ਸਨ। ਪੰਜ ਪੰਜ ਦੇ ਸਿੰਘਾਂ ਦੇ ਜਥੇ ਜਿਹੜੇ ਜਦੋਂ ਜਾਂਦੇ ਨੇ ਤੇ ਇੱਕ ਵਾਰੀ ਦੁਸ਼ਮਣਾਂ ਦੇ ਵਿੱਚ ਥੜਥੱਲੀ ਪੈ ਜਾਂਦੀ ਆ। ਤੇ ਇਹ ਚਮਕੌਰ ਦੀ ਲੜਾਈ ਜਿਹੜੀ ਆਪਣੇ ਆਪ 'ਚ ਉਹ ਗੱਲਾਂ ਸੱਚ ਸਾਬਤ ਕਰ ਗਈ ਕਿ 1.25 लाख से एक लड़ाऊं, चिड़ियों से मैं बाज तुड़ाऊं, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਕਮਾਲ ਹੈ। ਇਹ ਅਜਿਹੀ ਲੜਾਈ ਧਰਤੀ ਦੇ ਇਤਿਹਾਸ ਦੇ ਵਿੱਚ ਨਾਮੁਮਕਿਨ ਹੈ। ਸੋ ਇੱਕ ਇੱਕ ਕਰਕੇ ਸਾਰੇ ਜਿਹੜੇ ਪੰਜ ਪੰਜ ਦੇ ਜਥੇ ਜਾਂਦੇ ਨੇ, ਉਹ ਬੜੇ ਭਾਰੀ ਪੈਂਦੇ ਨੇ। ਤੇ ਨਤੀਜਾ ਕੀ ਨਿਕਲਦਾ ਹੈ? ਆਪ ਗੁਰੂ ਸਾਹਿਬ ਜਿਹੜੇ ਨੇ, ਉਹ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਤਿਆਰ ਕਰਕੇ ਜੰਗੇ ਮੈਦਾਨ ਦੇ ਵਿੱਚ ਭੇਜਦੇ ਨੇ ਕਿ ਅੱਜ ਮੈਂ ਤੈਨੂੰ ਸ਼ਹੀਦ ਹੁੰਦੇ ਹੋਏ ਦੇਖਣਾ ਹੈ। ਇੱਕ ਬਾਪ ਨੇ ਆਪਣੇ ਬੇਟੇ ਨੂੰ ਕਿਹਾ ਕਿ ਅੱਜ ਮੈਂ ਤੈਨੂੰ ਸ਼ਹੀਦ ਹੁੰਦੇ ਹੋਏ ਦੇਖਣਾ ਹੈ। ਇਹ ਉਹੀ ਬੇਟਾ ਸੀਗਾ ਪਹਿਲੇ ਜਿਨ੍ਹਾਂ ਨੇ ਕਿਹਾ ਸੀਗਾ ਆਪਣੇ ਪਿਤਾ ਜੀ ਨੂੰ ਕਿ ਧਰਮ ਦੀ ਖਾਤਰ ਸ਼ਹੀਦ ਹੋ ਜਾਓ। ਇਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਅਜਿਹੀ ਸ਼ਖਸੀਅਤ ਹਨ ਜਿਨ੍ਹਾਂ ਦੇ ਬਾਰੇ 'ਚ ਜਿੰਨਾ ਕਿਹਾ ਜਾਵੇ ਓਨਾ ਹੀ ਘੱਟ ਹੈ।
ਸੋ ਸਾਹਿਬਜ਼ਾਦਾ ਅਜੀਤ ਸਿੰਘ ਜਿਹੜੇ ਨੇ, ਉਹ ਇੰਨੀ ਵੀਰਤਾ ਦੇ ਨਾਲ ਲੜੇ ਤੇ ਅੰਤ ਵਿੱਚ ਉਹਨਾਂ ਨੇ ਸ਼ਹਾਦਤ ਪਾਈ। ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਛੋਟਾ ਭਰਾ, ਛੋਟਾ ਸਾਹਿਬਜ਼ਾਦਾ, ਸਾਹਿਬਜ਼ਾਦਾ ਜੁਝਾਰ ਸਿੰਘ, ਉਹਨਾਂ ਨੇ ਕਿਹਾ ਕਿ ਪਿਤਾ ਜੀ, ਹੁਣ ਮੇਰਾ ਵਕਤ ਆ ਗਿਆ ਹੈ, ਮੈਨੂੰ ਵੀ ਰਵਾਨਾ ਕਰੋ। ਤੇ ਗੁਰੂ ਸਾਹਿਬ ਨੇ ਕਿਹਾ ਕਿ ਹਾਲੀ ਤੁਹਾਡੀ ਉਮਰ ਜਿਹੜੀ ਹੈ ਉਹ ਲੜਨ ਦੀ ਨਹੀਂ ਹੈ, ਕਿਉਂਕਿ ਸਾਹਿਬਜ਼ਾਦਾ ਅਜੀਤ ਸਿੰਘ ਨੇ ਤੇ ਕਈ ਲੜਾਈਆਂ ਲੜੀਆਂ, ਪਰ ਤੁਸੀਂ ਬੇਟਾ ਜੀ ਪਹਿਲੀ ਵਾਰੀ ਜਾ ਰਹੇ ਹੋ ਤੇ ਮੈਂ ਤੁਹਾਨੂੰ ਆਸ਼ੀਰਵਾਦ ਦਿੰਨਾ, ਪਰ ਮੇਰੀ ਇੱਕ ਇੱਛਾ ਪੂਰੀ ਕਰਨਾ। ਕਹਿੰਦੇ ਕੀ? ਕਹਿੰਦੇ ਇੱਛਾ ਇਹ ਹੈ ਕਿ ਤੁਸੀਂ ਆਪਣੇ ਭਰਾ ਤੋਂ ਇੱਕ ਕਦਮ ਅੱਗੇ ਜਾ ਕੇ ਸ਼ਹਾਦਤ ਦੇਣੀ ਹੈ। ਸੋ ਇਹ ਇੱਕ ਵਾਰੀ ਫਤਿਹ ਬੁਲਾਣੀ ਹੈ, ਬੋਲੇ ਸੋ ਨਿਹਾਲ। ਦੇਖੋ ਕੀ ਹੈ ਕਿ ਇੱਕ ਕਦਮ ਅੱਗੇ ਜਾ ਕੇ, ਯਾਨੀ ਕਿ ਇੰਨੀ ਵੀਰਤਾ ਦੇ ਨਾਲ ਲੜਨਾ ਹੈ, ਤੇ ਵਾਕਈ ਸਾਹਿਬਜ਼ਾਦਾ ਜੁਝਾਰ ਸਿੰਘ ਓਨੀ ਵੀਰਤਾ ਦੇ ਨਾਲ ਲੜੇ। ਇੱਥੇ ਆ ਕੇ ਬੱਚੇ, ਬਾਅਦ ਵਿੱਚ ਅੰਤ ਦੇ ਵਿੱਚ ਜਿਹੜੇ ਪੰਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ, ਉਹ ਆਪ ਤਿਆਰ ਹੁੰਦੇ ਨੇ ਕਿ ਹੁਣ ਮੇਰਾ ਸਮਾਂ ਹੈ, ਮੈਂ ਇਸ ਲੜਾਈ ਦੇ ਵਿੱਚ ਜਾਣਾ ਹੈ। ਤੇ ਉਦੋਂ ਖਾਲਸੇ ਦੇ ਰੂਪ ਦੇ ਵਿੱਚ, ਨੋਟ ਕਰਨਾ ਹੈ, ਪੰਜ ਅੰਦਰ ਜਿਹੜੇ ਨੇ ਸਿੰਘ ਸਾਹਿਬਾਨ, ਜਿਨ੍ਹਾਂ ਦੇ ਨਾਮ ਸਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਰਾਮ ਸਿੰਘ ਜੀ ਤੇ ਭਾਈ ਦਇਆ ਸਿੰਘ ਪੁਰੋਹਿਤ। ਹੁਣ ਇੱਥੇ ਇਹ ਚੀਜ਼ ਬੜੀ ਨੋਟ ਕਰਨ ਵਾਲੀ ਹੈ, ਇਹਨੂੰ ਗੌਰ ਨਾਲ ਸੁਣਨਾ ਜਰਾ। ਪੰਜ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ, ਨਾਮ ਸੀਗਾ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਰਾਮ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ ਪੁਰੋਹਿਤ। ਹੁਣ ਇਹ ਕੀ ਹੈ, ਗੁਰੂ ਸਾਹਿਬ ਰੁਕ ਨਹੀਂ ਰਹੇ, ਇਹ ਉਹਨਾਂ ਨੂੰ ਉੱਥੇ ਹੁਕਮ ਕਰਦੇ ਨੇ ਕਿ ਗੁਰੂ ਸਾਹਿਬ, ਤੁਸੀਂ ਆਪੇ ਕਿਹਾ ਸੀਗਾ ਕਿ ਮੈਂ ਖਾਲਸੇ ਨੂੰ ਆਪਣੇ ਤੋਂ ਉੱਪਰ ਮੰਨਦਾ ਹਾਂ, ਅੱਜ ਖਾਲਸਾ ਤੁਹਾਡੇ ਸਾਹਮਣੇ ਖੜਾ ਹੈ। ਸੋ ਖਾਲਸੇ ਨੇ ਇੱਕ ਗੁਰੂ ਨੂੰ ਹੀ ਹੁਕਮ ਦਿੱਤਾ ਕਿ ਤੁਸੀਂ ਇਸ ਲੜਾਈ ਵਿੱਚ ਨਹੀਂ ਜਾਓਗੇ, ਕਿਉਂਕਿ ਤੁਹਾਡਾ ਹਾਲੀ ਸਮਾਂ ਹੈ, ਤੁਸੀਂ ਅਜਿਹੇ ਹੋਰ ਸਿੰਘ ਕਈ ਜਿਹੜੇ ਨੇ ਪੈਦਾ ਕਰਨੇ ਨੇ। ਤੇ ਅੰਤ ਵਿੱਚ ਇਹ ਲੜਾਈ ਜਿਹੜੀ ਹੈ, ਜਿਹੜੀ ਕਿ ਬੜੀ ਲਾਸਾਨੀ ਲੜਾਈ ਹੈ, 40 ਸਿੰਘਾਂ ਦੀ ਸ਼ਹਾਦਤ ਹੈ। ਇਸ ਲੜਾਈ ਦੇ ਨਾਲ ਗੁਰੂ ਸਾਹਿਬ ਦੀ ਜਿਹੜੀ ਫੈਮਿਲੀ ਹੈ, ਉਹਦਾ ਵਿਛੋੜਾ ਵੀ ਜੁੜਿਆ ਹੈ। ਸਰਸਾ ਨਦੀ ਦੇ ਕੰਢੇ ਦੇ ਉੱਤੇ ਜਦੋਂ ਵਿਛੋੜਾ ਹੁੰਦਾ ਹੈ, ਉਹ ਸਾਕਾ ਸਰਹੰਦ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸੋ ਗੁਰੂ ਸਾਹਿਬ ਭਾਈ ਸੰਗਤ ਸਿੰਘ ਜੀ ਜਿਹੜੇ ਸਨ, ਜਿਹੜੇ ਉਹਨਾਂ ਦੇ ਨਾਲ ਉਹਨਾਂ ਦਾ ਰਿਜ਼ੈਂਬਲੈਂਸ ਸੀਗੀ, ਚਿਹਰਾ ਮਿਲਦਾ ਸੀਗਾ, ਉਹਨਾਂ ਨੂੰ ਉਹ ਆਪਣੇ ਵਸਤਰ ਜਿਹੜੇ ਨੇ ਪਹਿਨਾ ਕੇ ਤੇ ਆਪ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਵੱਲ ਪ੍ਰਸਥਾਨ ਕਰਦੇ ਨੇ। ਤੇ ਉਸ ਤੋਂ ਬਾਅਦ ਸਿੱਖ ਇਤਿਹਾਸ ਦੇ ਵਿੱਚ ਦੀਨਾ ਕਾਂਗੜ ਨਾਮ ਦੀ ਜਗ੍ਹਾ ਤੋਂ ਉੱਤੋਂ ਗੁਰੂ ਸਾਹਿਬ ਨੇ ਇੱਕ ਚਿੱਠੀ ਲਿਖੀ, ਇਲਾਹੀ ਚਿੱਠੀ, ਜਿਹਦਾ ਨਾਮ ਸੀਗਾ ਜ਼ਫਰਨਾਮਾ। ਇਹ ਸਾਰੀਆਂ ਜਿਹੜਾ ਸਾਕਾ ਸਰਹੰਦ ਹੈ ਜਾਂ ਸਾਕਾ ਜੰਗੇ ਚਮਕੌਰ ਹੈ, ਇਹਦਾ ਸਾਨੂੰ ਜ਼ਿਆਦਾ ਵ੍ਰਿਤਾਂਤ ਜਿਹੜਾ ਹੈ ਉਹ ਜ਼ਫਰਨਾਮੇ ਵਿੱਚੋਂ ਮਿਲਦਾ ਹੈ।
ਇਹ ਜ਼ਫਰਨਾਮੇ ਦੇ ਵਿੱਚ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਸਾਰਾ ਕੁਝ ਲਿਖਿਆ ਸੀਗਾ ਕਿ ਮੇਰੇ ਪਰਿਵਾਰ ਦੇ ਨਾਲ ਤੂੰ ਇੰਜ ਇੰਜ ਕੀਤਾ, ਇੱਥੇ ਇਸ ਤਰ੍ਹਾਂ ਹੋਇਆ, ਇੱਥੇ ਇਸ ਤਰ੍ਹਾਂ ਹੋਇਆ, ਤੇ ਉਹ ਤੇਰੀ ਜਿਹੜੀ ਕੁਰਾਨ ਆ, ਉਹ ਵੀ ਮੈਂ ਸੰਭਾਲ ਕੇ ਰੱਖੀ ਹੋਈ, ਕਿਉਂਕਿ ਮੈਨੂੰ ਪਤਾ ਸੀ ਕਿ ਤੁਸੀਂ ਇਹੋ ਹੀ ਕਰਨਾ ਹੈ ਸਾਡੇ ਨਾਲ। ਠੀਕ ਹੈ, ਪਰ ਕੀ ਹੈ ਕਿ ਸੱਚ ਜਿਹੜਾ ਹੈ ਉਹ ਹਮੇਸ਼ਾ ਕਾਇਮ ਰਹਿੰਦਾ ਹੈ। ਇੱਕ ਤੂਫਾਨ ਆਣਾ ਸੀਗਾ, ਇੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਖਾਲਸਾ ਹੈ, ਗੁਰੂ ਸਾਹਿਬ ਦੀ ਉਹ ਇੱਕ ਲੜਾਈ ਜਿਹੜੀ ਸੀਗੀ, ਉਹ ਇੱਕ ਖਾਲਸੇ ਨਾਲ ਲੜਾਈ ਸੀਗੀ। ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀਗੇ, ਉਹ ਇੱਕ ਖਾਲਸੇ ਦੇ ਰੂਪ ਵਿੱਚ ਹੈਗੇ ਸਨ ਤੇ ਖਾਲਸੇ ਦਾ ਰੂਪ ਉਹ ਬੜਾ ਵਿਰਾਟ ਹੈਗਾ ਸੀਗਾ। ਇਹੋ ਹੀ ਕਾਰਨ ਸੀਗਾ ਕਿ ਉਹ 10 ਲੱਖ ਦੀ ਸੈਨਾ ਜਿਹੜੀ ਹੈ, ਉਹਦੇ ਵਿੱਚ ਭਾਜੜਾਂ ਪੈ ਗਈਆਂ, ਅੰਦਰ ਸਿਰਫ 40 ਸਿੰਘ ਹੈਗੇ ਸਨ। ਠੀਕ ਹੈ, ਸੋ ਬੱਚੋ, ਆਹ ਜਿਹੜੀ ਸ਼ਹਾਦਤਾਂ ਦਾ ਹਫ਼ਤਾ ਹੈ, ਇਹ ਜਿਹੜਾ ਤੁਹਾਨੂੰ ਜੰਗੇ ਚਮਕੌਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹਦੇ ਵਿੱਚ ਕੱਲ੍ਹ ਦਾ ਦਿਨ ਜਿਹੜਾ ਹੈ, ਉਸ ਤੋਂ ਅੱਗੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੁੰਦੀ ਹੈ, ਉਹਨੂੰ ਵੀ ਵਕਤ ਮਿਲਿਆ ਤੇ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਆਪਣੇ ਧਰਮ ਦੇ ਲਈ ਕੋਸ਼ਿਸ਼ ਕਰੋ ਕਿ ਆਪਣੇ ਧਰਮ ਦੇ ਨਾਮ ਦੇ ਉੱਤੇ ਇੱਕ ਇਮਾਨਦਾਰੀ ਆਪਣੇ ਅੰਦਰ ਸਾਰੇ ਪੈਦਾ ਕਰੋ। ਇਮਾਨਦਾਰੀ ਕੀ ਹੈ ਕਿ ਜੇਕਰ ਸਾਡੇ ਪਰਿਵਾਰ ਦੇ ਲੋਕ ਸਾਡੇ ਤੇ ਯਕੀਨ ਕਰਦੇ ਨੇ ਤੇ ਉਹਨਾਂ ਦੇ ਯਕੀਨ ਨੂੰ ਕਦੀ ਨਾ ਤੋੜੋ, ਕਿਉਂਕਿ ਜੇਕਰ ਤੁਸੀਂ ਉਹਨਾਂ ਦੇ ਯਕੀਨ ਨੂੰ ਤੋੜਦੇ ਹੋ ਤੇ ਫਿਰ ਸਮਝ ਲਓ ਤੁਹਾਡੇ ਹੱਥ ਵਿੱਚ ਉਹੀ ਪਰਮਾਨੰਦ ਵੀ ਤੁਹਾਡੇ ਅੰਦਰ ਹੀ ਹੈ ਤੇ ਔਰੰਗਜ਼ੇਬ ਦੀ ਭੇਜੀ ਹੋਈ ਉਹ ਗਲਤ ਕੁਰਾਨ ਵੀ ਤੁਹਾਡੇ ਕੋਲ ਹੀ ਹੈ। ਠੀਕ ਹੈ, ਆਪਣੇ ਧਰਮ ਦੇ ਲਈ ਜਿਹੜਾ ਹੈ, ਜਿਹੜੀ ਸੰਸਥਾ ਦੇ ਵਿੱਚ ਤੁਸੀਂ ਪੜ੍ਹਦੇ ਹੋ, ਉਹਦੇ ਪ੍ਰਤੀ ਵਫਾਦਾਰ ਹੋਵੋ। ਖਾਸ ਕਰਕੇ ਜਿਹੜੇ ਬੱਚੇ ਕੇਸ ਕਟਾ ਦਿੰਦੇ ਨੇ, ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਨੇ, ਉਹ ਕੇਸ ਕਟਾ ਦਿੰਦੇ ਨੇ ਤੇ ਸਿਰਫ ਆਪਣੇ ਨਾਮ ਦੇ ਨਾਲ ਸਿੰਘ ਲਗਾ ਕੇ ਉਹ ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਇਹ ਵੀ ਮੈਂ ਸਮਝਦਾ ਚੰਗੀ ਗੱਲ ਨਹੀਂ ਹੈਗੀ। ਸਿੱਖੀ ਦਾ ਜਿਹੜਾ ਸਰੂਪ ਹੈ, ਉਹ ਕੇਸ ਨੇ। ਤੇ ਜਿਹੜੇ ਬੱਚੇ ਸਿੱਖ ਪਰਿਵਾਰਾਂ ਤੋਂ ਨੇ ਸਪੈਸ਼ਲੀ, ਉਹ ਬੱਚੇ ਜਿਹੜੇ ਨੇ ਉਹ ਕੇਸ ਜ਼ਰੂਰ ਰੱਖਣ। ਇਹ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ, ਉਹ ਕੇਸ ਜ਼ਰੂਰ ਰੱਖਣ। ਬੱਚੀਆਂ ਜਿਹੜੀਆਂ ਨੇ ਉਹ ਵੀ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ, ਮੈਂ ਤੁਹਾਨੂੰ ਦੱਸਿਆ, ਹਮੇਸ਼ਾ ਕਹੀਦਾ ਕਿ ਰੋਜ਼ ਹੋਰ ਕੁਝ ਨਹੀਂ ਤੇ ਮੂਲ ਮੰਤਰ ਦਾ ਜਾਪ ਜਿਹੜਾ ਹੈ ਉਹ ਜ਼ਰੂਰ ਕਰਿਆ ਕਰੋ। ਇੱਕ ਸਮਾਂ ਇਹੋ ਜਿਹਾ ਆਏਗਾ ਜਦੋਂ ਤੁਹਾਨੂੰ ਇੰਜ ਲੱਗਣਾ ਸ਼ੁਰੂ ਹੋਏਗਾ ਕਿ ਮੈਂ ਇਹਦਾ ਮਤਲਬ ਸਮਝਣਾ ਹੈ। ਜਿਸ ਦਿਨ ਮਤਲਬ ਸਮਝਣ ਦੀ ਵਾਰੀ ਆਏਗੀ, ਤੁਹਾਡਾ ਅੰਦਰੋਂ ਮਨ ਕਰੇਗਾ, ਉਸ ਦਿਨ ਤੁਹਾਨੂੰ ਪਤਾ ਲੱਗੇਗਾ ਜ਼ਿੰਦਗੀ ਦੀਆਂ ਅਸਲੀ ਹਕੀਕਤਾਂ ਕੀ ਨੇ। ਜ਼ਿੰਦਗੀ ਬੜੀ ਔਖੀ ਹੈ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਜਿਹੜਾ ਹੈ, ਇੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਸਿੱਖੀ ਨਿਭਾਣੀ ਜਿਹੜੀ ਹੈ ਉਹ ਬੜੀ ਔਖੀ ਹੈ। ਕਹਿ ਤੇ ਲਈਦਾ ਆਪਾਂ ਸਿੱਖ ਹੈਗੇ ਆਂ, ਪਰ ਸਿੱਖੀ ਨਿਭਾਣੀ ਬੜੀ ਔਖੀ ਹੈ। ਸੋ ਅੰਤ ਵਿੱਚ ਸਾਰੇ ਬੱਚੇ ਜਿਹੜੇ ਨੇ, ਇਹ ਜਿੰਨੀ ਤੁਹਾਡੇ ਨਾਲ ਜੰਗੇ ਚਮਕੌਰ ਦੇ ਬਾਰੇ ਚ ਤੁਹਾਡੇ ਨਾਲ ਸਾਂਝ ਪਾਈ ਹੈ, ਮੈਂ ਤੁਹਾਡੇ ਨਾਲ, ਇਹ ਸਾਰਿਆਂ ਨੇ ਆਪਣੀ ਕਿਸੇ ਵੀ ਕਾਪੀ ਦੇ ਵਿੱਚ ਇੱਕ ਨੋਟ ਦੇ ਰੂਪ ਦੇ ਵਿੱਚ ਲਿਖਣੀ ਹੈ ਕਿ ਤੁਸੀਂ ਕੀ ਸੁਣਿਆ ਤੇ ਤੁਸੀਂ ਇਹ ਜੰਗੇ ਚਮਕੌਰ ਤੋਂ ਕੀ ਸਿੱਖਿਆ ਲਈ।